ਹਾਂਜੀ,
ਦਿੱਲੀ ਬਾਰੇ ਇਹ ਹੈ ਕਿ ਜਦੋਂ ਹੀ ਥੋੜ੍ਹੀ ਉੱਥੇ ਤਰੀਕ ਅਨਾਉਂਸ ਹੋਈ ਤੇ ਨਾਲ ਦੀ ਨਾਲ ਜਿਹੜੇ ਆ ਉਹ ਮੁਕਾਬਲੇ ਵੀ ਸਖਤ ਹੋ ਗਏ।
ਨਹੀਂ ਸਖਤ ਮੁਕਾਬਲੇ ਤੋਂ ਭਾਵ ਪਤਾ ਕੀ ਹੈ ਜੀ ਕਿ ਹੁਣ ਦੇਖੋ, ਠੀਕ ਹੈ, ਚਲੋ ਤੁਸੀਂ ਥੋੜ੍ਹੀ ਬਹੁਤੀ ਖਬਰ ਬੋਲੋ ਤੇ ਬਾਕੀ ਛੱਡ ਦਿਓ ਫਿਰ ਤੁਸੀਂ, ਹੈ ਨਾ, ਸਟ੍ਰਾਈਕ ਮੈਨੂੰ ਦੇ ਦਿਓ ਇੱਕ ਵਾਰੀ, ਇੱਕ ਅੱਧਾ ਰਨ ਲੈ ਕੇ, ਤੇ ਮੈਂ ਆਪੇ ਹਿੱਟ ਕਰੀ ਜਾਣਾ, ਕੋਈ ਨਹੀਂ।
ਜੀ ਜੀ ਬਿਲਕੁਲ।
ਗੱਲ ਇਹ ਹੈ ਸਾਹਿਬ ਕਿ ਹੁਣ ਦੇਖੋ, ਜਿਹੜਾ ਹੁੰਦਾ ਹੈ ਨਾ ਮਾਮਲਾ ਇਲੈਕਸ਼ਨ ਦਾ, ਇਲੈਕਸ਼ਨ ਹਮੇਸ਼ਾ ਜੇ ਤੁਸੀਂ ਦੇਖੋਗੇ ਤੇ ਜੇ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਕੋਈ ਧਿਰ ਲੜ ਰਹੀ ਆ, ਚਾਹੇ ਉਹ ਆਮ ਆਦਮੀ ਪਾਰਟੀ ਹੈ ਚਾਹੇ ਕਾਂਗਰਸ ਆ, ਬਾਈ ਉਹ ਕਿਤੇ ਵੀ ਇਹ ਨਹੀਂ ਕਿ ਆਪਾਂ ਸਿੱਧ ਅੱਗੇ ਵੀ ਵੇਖਿਆ ਹੁੰਦਾ, ਤੇ ਮੈਂ ਤਾਂ ਹਮੇਸ਼ਾ ਕਹਿੰਦਾ ਕਿ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਕਿਤੇ ਵੀ ਇਲੈਕਸ਼ਨ ਲੜਨਾ ਸੌਖਾ ਨਹੀਂ, ਔਰ ਪੰਜਾਬ 'ਚ ਵੀ ਸੌਖਾ ਨਹੀਂ ਹੋਊਗਾ ਇਹਨਾਂ ਧਿਰਾਂ ਵਾਸਤੇ ਐਤਕੀ। ਸੋ ਕਿਉਂਕਿ ਉਹਨਾਂ ਦੇ ਕੋਲ ਪੈਸਾ ਬਹੁਤ ਹੈ, ਤੰਤਰ ਬਹੁਤ ਹੈ, ਉਹਨਾਂ ਦੇ ਕੋਲ ਆਪਣੇ ਵਰਕਰ ਬਹੁਤ ਹੈ, RSS ਦਾ ਆਪਣਾ ਇੱਕ ਨੈਟਵਰਕ ਹੈ ਪੂਰੇ ਮੁਲਕ ਦੇ ਵਿੱਚ।
ਹੂੰ।
ਉਹਨਾਂ ਨਾਲ ਟਕਰਾਉਣ ਵਾਸਤੇ ਤੁਹਾਨੂੰ ਬਹੁਤ ਮਜ਼ਬੂਤੀ ਦੀ ਜ਼ਰੂਰਤ ਹੁੰਦੀ ਹੈ ਸਾਹਿਬ, ਤਾਂ ਭੇੜ ਤਾਂ ਹੋਏਗਾ ਹੋਏਗਾ, ਓਬਵੀਅਸ ਹੈ।
ਜੀ
ਤੇ ਹੁਣ ਦੇਖੋ ਕੇਜਰੀਵਾਲ ਸਾਹਿਬ ਦਾ ਜਿਹੜਾ ਹੈ, ਮੈਂ ਕੱਲ੍ਹ ਵੀ ਕਿਹਾ ਸੀਗਾ ਕਿ ਠੀਕ ਆ ਕੇਜਰੀਵਾਲ, ਇਹ ਨਹੀਂ ਆਪਾਂ ਕਿ ਵਨ ਸਾਈਡਡ ਉਹ ਹਾਰ ਜਾਣਗੇ ਜਾਂ ਵਨ ਸਾਈਡਡ, ਐਸਾ ਨਹੀਂ ਹੈ। ਅਰਵਿੰਦ ਕੇਜਰੀਵਾਲ ਫਾਈਟ ਦੇਣਗੇ, ਕੁਝ ਥਾਵਾਂ ਤੇ ਉਹਨਾਂ ਦੇ ਅੰਕੜੇ ਬੋਲਦੇ ਕਿ ਮਜ਼ਬੂਤ ਨੇ, ਪਰ ਜਿਹੜਾ ਭੇੜ ਹੈ, ਭੇੜ ਕਿਸ ਗੱਲੋਂ ਹੈ? ਪਹਿਲੀ ਗੱਲ ਤਾਂ ਇਹ ਹੈ ਕਿ ਇਹ ਇਲੈਕਸ਼ਨ ਜਿਹੜਾ ਡਿਕਲੇਅਰ ਹੋਣ ਹੋਇਆ, ਲੜਿਆ ਤਾਂ ਸਾਲ 2 ਸਾਲ ਤੋਂ ਜਾ ਰਿਹਾ ਨਾ।
ਜੀ ਬਿਲਕੁਲ।
ਮੈਨੂੰ ਲੱਗਦਾ ਕਿ ਤੁਹਾਡੀ ਲਾਗ ਮੈਨੂੰ ਵੀ ਲੱਗ ਜਾਣੀ ਆ। ਅੱਛਾ, ਗੱਲ ਇਹ ਆ ਕਿ ਬਈ ਉਹ ਇਲੈਕਸ਼ਨ ਦੀਆਂ ਤਿਆਰੀਆਂ ਤੇ ਪਹਿਲਾਂ ਹੋ ਗਈਆਂ, ਚੱਲ ਪਿਆ ਕੰਮ। ਤੁਸੀਂ ਇੱਕ ਚੀਜ਼ ਨੋਟ ਕਰੋ ਕਿ ਪੈਸਾ ਉੱਥੇ ਸ਼ਰੇਆਮ ਵੰਡਿਆ ਉਹਨਾਂ ਨੇ, ਪ੍ਰਵੇਸ਼ ਵਰਮਾ ਨੇ।
ਜੀ। ਹੂੰ।
ਕੀ ਸੰਕੇਤ ਦਿੰਦਾ ਕਿ ਬਾਈ ਇੱਥੇ ਪੈਸਾ ਧੇਲਾ ਖੁੱਲ੍ਹਾ ਚੱਲੂਗਾ। ਦੂਜੀ ਚੀਜ਼, ਵੋਟਰ ਸੂਚੀਆਂ ਦਾ ਰੌਲਾ ਪਿਆ। ਸਭ ਕਮਾਲ ਦੀ ਗੱਲ ਹੈ ਕਿ ਜੋ ਮਈ ਦੇ ਵਿੱਚ ਲਗਭਗ 1 ਕਰੋੜ 48 ਲੱਖ ਵੋਟਰ ਸੀ, ਤੇ ਕਮਾਲ ਦੀ ਗੱਲ ਹੈ ਉਹ 1 ਕਰੋੜ 55 ਲੱਖ ਹੋ ਗਿਆ।
ਜੀ।
7 ਲੱਖ ਵੋਟਰ ਆ ਤੁਸੀਂ ਦੇਖ ਲਓ ਮਈ ਤੋਂ ਇੱਥੇ ਤੱਕ ਆਉਂਦੇ ਆਉਂਦੇ ਵੱਧ ਜਾਂਦਾ। ਤੇ ਜੇ ਇਹਨੂੰ ਹਲਕਾ ਵਾਈਜ਼ ਲਓਗੇ ਤਾਂ ਸ਼ਾਇਦ ਲਗਭਗ ਕੋਈ 10-11 ਹਜ਼ਾਰ ਵੋਟਰ ਵੱਧ ਗਿਆ।
ਹੂੰ।
ਇਹ ਵੀ ਇੱਕ ਚਮਤਕਾਰ ਹੀ ਹੈ।
ਬਿਲਕੁਲ।
ਇਹ ਇਹਨਾਂ ਦਾ ਕਿ ਵੋਟਰਾਂ ਦਾ ਮੈਨੂੰ ਪਤਾ ਨਹੀਂ ਹੈ।
ਹੂੰ।
ਤਾਂ ਉਧਰੋਂ ਜੇ ਤੁਸੀਂ ਦੇਖੋਗੇ ਤਾਂ ਅਰਵਿੰਦ ਕੇਜਰੀਵਾਲ ਨੂੰ ਕਿਵੇਂ ਘੇਰਿਆ ਜਾ ਰਿਹਾ ਸ਼ਾਹੀ ਬੰਗਲੇ ਤੇ। ਇਹ ਕਹਿੰਦੇ ਆਪਾਂ ਕੱਟੜ ਇਮਾਨਦਾਰ, ਉਹ ਕਹਿੰਦੇ ਤੁੰਨੇ ਤੇ ਤੁਸੀਂ ਸਕੈਮ 'ਚ ਪਏ ਹੋ, ਲਿਕਰ ਸਕੈਮ 'ਚ।
ਜੀ ਜੀ। ਹੂੰ।
ਤਾਂ ਇਸ ਕਰਕੇ ਹਰੇਕ ਗੱਲ ਦੀ ਕਾਟ ਲੈ ਕੇ ਉਹ ਚੱਲ ਰਹੇ ਨੇ। ਇਸ ਕਰਕੇ ਭੇੜ ਹੀ ਆ, ਜਿੱਤੇਗਾ ਹਾਰੇਗਾ ਕੌਣ ਇਹ ਤੇ ਬਈ ਇੱਥੇ ਵੱਡੇ ਵੱਡੇ ਵਿਸ਼ਲੇਸ਼ਕ ਉਹ ਵੀ ਹੁਣ ਦੱਸਣ ਤੋਂ ਡਰਦੇ ਕਿ ਨਹੀਂ ਵੀਰੇ ਮੈਂ ਨਹੀਂ ਦੱਸਣਾ, ਰੱਬ ਦੀ।
ਹੂੰ। ਬਿਲਕੁਲ। ਕਿਉਂਕਿ ਪਿਛਲੇ ਟਾਈਮ 'ਚ ਵੇਖਿਆ ਨਾ, ਪੂਰਾ ਉਲਟ ਫੇਰ ਹੋ ਗਿਆ ਸੀ ਉਦੋਂ।
ਹਾਂਜੀ ਹਾਂਜੀ। ਤਾਂ ਗੱਲ ਇਹ ਆ ਸਭ ਕਿ ਹੁਣ ਉੱਥੇ ਕਾਂਗਰਸ ਜਿਹੜੀ ਹੈ ਨਾ, ਅਸਲ ਚੁਣੌਤੀ ਇਸ ਟਾਈਮ ਅਰਵਿੰਦ ਕੇਜਰੀਵਾਲ ਵਾਸਤੇ ਜੇ ਹੈ ਤਾਂ ਉਹ ਇਹ ਆ ਕਿ ਕਾਂਗਰਸ ਜਿਹੜੀ ਆ ਉਹ ਉੱਥੇ ਇੱਕ ਐਸੀ ਲੜਾਈ ਲੜਨ ਜਾ ਰਹੀ ਆ ਜਿਹਦੇ 'ਚ ਉਹਨਾਂ ਨੂੰ ਪਤਾ ਕਿ ਸਾਡੇ ਪੱਲੇ ਕੱਖ ਨਹੀਂ ਹੈ, ਉਹ ਕਹਿੰਦੇ ਆ ਕਿ ਬਈ ਸਾਡਾ ਕੁਝ ਵਟਿਆ ਜਾਵੇ ਜਾਂ ਨਾ, ਤਾਂ ਅਰਵਿੰਦ ਕੇਜਰੀਵਾਲ ਦੀਆਂ ਰਿਓੜੀਆਂ ਵੱਟ ਦਈਏ ਇੱਕ ਵਾਰੀ। ਕਿਉਂ? ਹੁਣ ਜਿਹੜੇ ਲੋਕ ਰਾਜਨੀਤੀ ਤੋਂ ਵਾਕਿਫ ਆ, ਉਹਨਾਂ ਨੂੰ ਪਤਾ ਕਿ ਦਿੱਲੀ ਜਿਹੜੀ ਸੀਗੀ ਉਹਦੇ ਵਿੱਚ ਇੱਕ ਛਤਰ ਰਾਜ ਕੀਤਾ ਸ਼ੀਲਾ ਦੀਕਸ਼ਤ ਨੇ। ਉਹਨੇ ਕੰਮ ਵੀ ਚੰਗੇ ਕਰਵਾਏ ਪਰ ਉਹਦੀ ਹੋਣੀ ਸ਼ਾਮਤ ਕਿ ਮਨਮੋਹਨ ਸਿੰਘ ਸਰਕਾਰ ਦੀ ਜਿਹੜੀ ਬਦਨਾਮੀ ਹੋ ਗਈ।
ਜੀ, ਹੂੰ
ਇਹਨਾਂ ਨੇ ਉਹ ਚੁੱਕਿਆ ਬੁੱਢਾ, ਇਹਨਾਂ ਨੇ ਵਿਵੇਕਾਨੰਦ ਫਾਊਂਡੇਸ਼ਨ ਦੇ ਸਹਿਯੋਗ ਦੇ ਨਾਲ ਉਹ ਰਾਲੇਗਨ ਸਿੱਧੀ ਵਾਲਾ ਅੰਨਾ ਉਹ ਲਿਆ ਬਿਠਾਇਆ ਇੱਥੇ ਤੇ ਢੋਲ ਟਮੱਕਾ, ਇੰਡੀਆ ਅਗੇਂਸਟ ਕਰਪਸ਼ਨ, ਉਹ ਸਾਰਾ ਕੁਝ ਜਦੋਂ ਚੱਲਿਆ ਤੇ ਕੇਜਰੀਵਾਲ ਨੂੰ ਮੌਕਾ ਮਿਲ ਗਿਆ।
ਹੂੰ
ਕੇਜਰੀਵਾਲ ਨੇ ਮਾਰੀ ਛਾਲ, ਉਹ ਆ ਗਿਆ ਦਿੱਲੀ ਜੀ। ਤੇ ਦਿੱਲੀ ਉਹਨੇ ਫਿਰ ਤੁਸੀਂ ਦੇਖੋ ਕਿ ਕਿਸ ਤਰ੍ਹਾਂ 13, 15, 20, ਮਤਲਬ ਕਿ ਵਨ ਸਾਈਡਡ ਹੀ ਰੱਖਿਆ ਕੰਮ।
ਹੂੰ ਜੀ ਬਿਲਕੁਲ।
ਪਿਛਲਾ ਇਲੈਕਸ਼ਨ ਤੇ ਉਹ 67 ਸੀਟਾਂ ਨਾਲ ਜਿੱਤੇ ਸੀਗੇ, 67 ਸੀਟਾਂ ਲੈ ਗਏ ਸਾਹਿਬ।
ਹੂੰ ਹੂੰ
ਤੇ ਆ ਜਿਹੜਾ ਪਿਛਲਾ ਗਿਆ ਸੀ ਉਹ ਸ਼ਾਇਦ 62 ਸੀਟਾਂ ਦਾ ਸੀਗਾ, 62 ਸੀਟਾਂ ਵੀ ਲੈ ਗਏ।
ਜੀ।
ਤਾਂ ਕਹਿੰਦਾ ਮਤਲਬ ਹੈ ਕਿ ਕਾਂਗਰਸ, ਜੇ ਤੁਸੀਂ ਹੁਣ ਵੋਟ ਸ਼ੇਅਰ ਦੇਖੋਗੇ, ਜਿਹੜਾ ਪਿਛਲਾ ਇਲੈਕਸ਼ਨ ਸੀਗਾ ਆਮ ਆਦਮੀ ਪਾਰਟੀ ਦੀ 53% ਵੋਟ ਸੀਗੀ ਸ਼ੇਅਰ ਦੇ ਰੂਪ 'ਚ, ਭਾਜਪਾ 38 ਤੇ, ਭਾਜਪਾ ਤਾਂ ਫਿਰ ਵੀ ਠੀਕ ਠਾਕ ਹੈ, ਤੇ ਕਾਂਗਰਸ ਕੋਲ ਕੀ ਸੀ?
ਜੀ। ਹੂੰ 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 ਬਿਲਕੁਲ।
4.63।
ਹੂੰ
ਕਿੱਥੇ ਸ਼ੀਲਾ ਦੀਕਸ਼ਤ ਕਿਸੇ ਨੂੰ ਖੰਗਣ ਹੀ ਨਹੀਂ ਸੀ ਦਿੰਦੀ, ਕਾਂਗਰਸ ਦੀ ਚੀਫ ਮਿਨਿਸਟਰ, ਉਹਦੇ ਕੰਮ ਕਰਾਏ ਹੀ ਗਾਂਹ ਇਹਨਾਂ ਨੇ ਤੋਰੇ ਨੇ ਜ਼ਿਆਦਾ, ਪ੍ਰੋਜੈਕਟ ਉਹਦੇ ਸੀਗੇ।
ਜੀ ਜੀ ਬਿਲਕੁਲ। ਹੂੰ ਜੀ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਅੱਜ ਕਾਂਗਰਸ ਉੱਥੇ ਸਟਰਗਲ ਕਰ ਰਹੀ ਹੈ। ਕਾਂਗਰਸ ਨੂੰ ਇਹੀ ਹੈ ਕਿ ਇਹ ਬੰਦਾ ਸਾਡੀ ਸਾਰੀ ਜ਼ਮੀਨ ਲੈ ਗਿਆ, ਜ਼ਮੀਨ ਤੋਂ ਭਾਵ ਕਿ ਸਿਆਸੀ ਜ਼ਮੀਨ ਹਥਿਆ ਗਿਆ, ਤਾਂ ਸਭ ਤੋਂ ਪਹਿਲਾਂ ਤਾਂ ਇਹਨੂੰ ਪਾਸੇ ਕਰੋ ਨਾ, ਫਿਰ ਦੇਖਦੇ ਹਾਂ ਕੀ ਬਣਦਾ।
ਲੈ ਗਿਆ ਬਿਲਕੁਲ। ਜੀ। ਹੂੰ ਆਓ ਫਿਰ ਦੂਜਿਆਂ ਨਾਲ ਆਡਾ ਫੇਰ ਲਾਵਾਂਗੇ ਬਾਅਦ 'ਚ।
ਐਤਕੀ ਕਾਂਗਰਸ ਇਸੇ ਰੌਂ 'ਚ ਹੀ ਹੈ ਸਾਹਿਬ ਕਿ ਸੀਟਾਂ ਭਾਵੇਂ 2-4 ਹੀ ਆ ਜਾਣ, ਆਪਦਾ ਵੋਟ ਸ਼ੇਅਰ ਵਧਾਇਆ ਜਾਵੇ। ਤਾਂ ਹੁਣ ਜੇ ਕਾਂਗਰਸ ਦਾ ਵੋਟ ਸ਼ੇਅਰ ਵੱਧਦਾ ਤਾਂ ਇਟ ਮੀਨ ਕਿ ਸਰ ਗੱਲ ਇਹ ਆ ਨਾ ਕਿ ਉਹਦੇ 'ਚ ਕਾਂਗਰਸ ਨੂੰ ਵੋਟ ਕਾਹਦਾ ਜਾਂਦਾ ਹੈ?
ਹੂੰ
ਝੋਪੜਪੱਟੀ, ਐਸਸੀ, ਮੁਸਲਿਮ, ਉਹੀ ਵੋਟ ਕੇਜਰੀਵਾਲ ਸਾਹਿਬ ਦਾ ਹੈ।
ਬਿਲਕੁਲ। ਜੇ ਕੇਜਰੀਵਾਲ ਸਾਹਿਬ ਪਾਸੇ ਹੁੰਦੇ ਆ ਤੇ ਫਿਰ ਇਹ ਵੋਟ ਉਧਰ ਨੂੰ ਵਹਿੰਦੀ।
ਉਹੀ ਵੋਟ ਕਾਂਗਰਸ ਦਾ। ਹਾਂਜੀ, ਜੇ ਵੱਧਦਾ ਤਾਂ ਇਟ ਮੀਨ ਕਿ ਜਿਹੜਾ ਫਾਇਦਾ ਆਮ ਆਦਮੀ ਪਾਰਟੀ ਨੇ ਕਾਂਗਰਸ ਤੋਂ ਖੱਟਿਆ ਉਹੀ ਨੁਕਸਾਨ ਦੇ ਰੂਪ 'ਚ ਹੋ ਸਕਦਾ।
ਹੂੰ
ਸੋ ਇਸ ਕਰਕੇ ਭੇੜ ਹੈ ਇਹ। ਆਪਾਂ ਕਹਿ ਸਕਦੇ ਹਾਂ ਕਿ ਐਤਕੀ ਜਿਹੜੀ ਲੜਾਈ ਆ ਉਹ ਰਣਨੀਤਿਕ ਤੌਰ ਤੇ ਵੀ ਤੇ ਰਾਜਨੀਤਿਕ ਤੌਰ ਤੇ ਵੀ ਆਮ ਆਦਮੀ ਪਾਰਟੀ ਵਾਸਤੇ ਟਫ ਹੈ। ਇਹ ਨਹੀਂ ਹੈ ਕਿ ਇਹਨੂੰ ਆਪਾਂ ਇਹਨੂੰ ਕਹਿ ਦਈਏ ਕਿ ਅਸੀਂ ਇੱਥੇ ਆਲੋਚਕ ਆਮ ਆਦਮੀ ਪਾਰਟੀ ਦੇ ਤੇ ਉੱਥੇ ਕਹਿ ਦਈਏ ਮੁਕਾਬਲੇ 'ਚ ਹੀ ਆ ਨਹੀਂ ਜੀ, ਝਾੜੂ ਤੇ ਖਿੱਲਰ ਗਿਆ ਫਲਾਟ। ਉਹ ਗਲਤ ਗੱਲਾਂ ਨੇ, ਗਲਤ ਗੱਲਾਂ ਨੇ।
ਹੂੰ ਹੂੰ ਬਿਲਕੁਲ।
ਹਾਂ, ਇਹਨਾਂ ਦਾ ਇਮਤਿਹਾਨ ਤਗੜਾ ਆਊਗਾ, ਤੇ ਨਾ ਹੀ ਮੈਨੂੰ ਉਹ ਲੱਗਦਾ ਕਿ 62 67 ਵਾਲਾ ਹੁਣ ਨਹੀਂ ਉਹ ਅੰਕੜਾ ਛੋਇਆ ਜਾਂਦਾ।
ਜੀ ਜੀ ਬਿਲਕੁਲ।
ਇੱਕ ਰੌਲਾ ਹੋਰ ਵੀ ਆ ਨਾ, ਮੰਨ ਲਓ ਜੇ ਤੁਸੀਂ ਉੱਥੇ ਲੈ ਵੀ ਗਏ 30 35 40 45, ਤੇ ਮੋਟਾ ਭਾਈ ਨੇ ਛੱਡਣਾ ਹੀ ਨਹੀਂ ਤੁਹਾਨੂੰ, ਖਾ ਜਾਏਗਾ, ਚਬਾ ਜਾਏਗਾ ਉੱਥੇ 2-4 ਮਹੀਨਿਆਂ 'ਚ ਹੀ। ਹੁਣ ਉੱਥੇ ਜਿਹੜੀ ਵੀ ਧਿਰ ਸਰਕਾਰ ਬਣਾਏਗੀ ਉਹ 50 50 ਲੈ ਕੇ ਜਾਵੇ, ਚਾਹੇ ਕਾਂਗਰਸ ਹੈ ਚਾਹੇ ਆਮ ਆਦਮੀ ਪਾਰਟੀ।
ਬਿਲਕੁਲ।
ਕਾਂਗਰਸ ਨੇ ਤਾਂ ਕੀ ਲਿਜਾਣੀ ਆ, ਜੇ ਲੈ ਕੇ ਜਾਣਗੇ ਘੱਟੋ ਘੱਟ 50 50 ਮਾਰੋ, ਮੋਟਾ ਭਾਈ ਤੋਂ ਬਚਣਾ, ਤੇ ਨਹੀਂ ਤੇ ਉਹਨੇ ਤੇ ਤੁਹਾਨੂੰ ਰਗੜ ਹੀ ਦੇਣਾ।
ਹੂੰ। ਜੀ ਜੀ ਬਿਲਕੁਲ।
ਸੋ ਇਸ ਕਰਕੇ ਚੈਲੰਜ ਹੈਗੇ ਨੇ ਆਮ ਆਦਮੀ ਪਾਰਟੀ ਅੱਗੇ, ਇਹਦੇ 'ਚ ਕੋਈ ਸ਼ੱਕ ਨਹੀਂ, ਕੋਈ ਦੋ ਰਾਏ ਨਹੀਂ ਹੈ।
ਹੂੰ।
ਸਭ ਤੋਂ ਵੱਡਾ ਚੈਲੰਜ ਇਹ ਹੈ ਕਿ ਜੇ ਕਾਂਗਰਸ ਦਾ ਵੋਟ ਸ਼ੇਅਰ ਵੱਧਦਾ ਤੇ ਭਾਜਪਾ ਡੈਫੀਨਿਟਲੀ ਅੱਗੇ ਨਾਲੋਂ ਸਟਰੋਂਗ ਹੋ ਕੇ ਟੱਕਰੇਗੀ ਇਹਨਾਂ ਨੂੰ, ਤਾਂ ਜੇ ਮੰਨ ਲਓ ਇਹਨਾਂ ਦਾ ਵੋਟ ਸ਼ੇਅਰ ਜਿਹੜਾ ਵੱਧਦਾ ਹੈ ਤਾਂ ਉਹ ਇਹਨਾਂ ਨੂੰ ਨੁਕਸਾਨਦਾਇਕ ਸਾਬਤ ਜਾਂ ਸਿੱਧ ਹੋ ਸਕਦਾ ਹੈ ਸਰ।
ਹੂੰ। ਹੋ ਸਕਦਾ, ਬਿਲਕੁਲ ਬਿਲਕੁਲ।
ਠੀਕ ਹੈ ਨਾ ਜੀ, ਭੇੜ ਇਉਂ ਆ। ਹੁਣ ਦੇਖੋ ਇਹ ਉੱਥੇ ਜਾ ਕੇ ਗੱਲ ਕਰਦੇ ਆ ਕੱਟੜ ਇਮਾਨਦਾਰ, ਇੱਧਰੋਂ ਕਾਂਗਰਸੀਆਂ ਨੇ ਉੱਥੇ ਗੱਡੀਆਂ ਲਾਈਆਂ ਹੋਈਆਂ ਨੇ, ਉਹ ਉੱਥੇ ਬੈਠੇ ਆ ਕਾਂਗਰਸੀ, ਉਹ ਕਹਿੰਦੇ ਕੱਟੜ ਇਮਾਨਦਾਰ ਵੇਖਣੇ ਆ ਤਾਂ ਤੁਸੀਂ ਇੱਥੇ ਤਾਂ ਦੇਖ ਹੀ ਲੈ, ਸਾਡੇ ਪੰਜਾਬ 'ਚ ਆ ਜਾਓ, ਇਹਨਾਂ ਦੇ 3-4 ਕੱਟੜ ਜਿਹੜੇ ਆ ਉਹ ਜੇਲ੍ਹ ਜਾ ਕੇ ਆਏ ਆ, ਵਿਖਾ ਦਿੰਨੇ ਆ।
ਹੂੰ। ਹਾਂ। ਹੂੰ, ਬਿਲਕੁਲ।
ਜੇ ਇਹ ਕਹਿੰਦੇ ਕਿ ਅਸੀਂ ਔਰਤਾਂ ਲਈ ਆਹ ਕੀਤਾ, ਉਹ ਕਹਿੰਦੇ ਸਾਡੀਆਂ ਔਰਤਾਂ ਤੇ ਹਜ਼ਾਰ ਹਜ਼ਾਰ ਰੁਪਈਆ ਉਡੀਕਣ ਡਈਆਂ ਨੇ।
ਹੂੰ।
ਜੇ ਕੋਈ ਸਿਹਤ ਨਾਲ ਜੁੜੀ ਗੱਲ ਕਰਦੇ ਉਹ ਅੱਗੋਂ ਕੱਢ ਮਾਰਦੇ ਆ। ਤੋ ਇਸ ਕਰਕੇ ਕਾਂਗਰਸ ਜਿਹੜੀ ਆ ਉਹ ਪੰਜਾਬ ਦੇ ਲੀਡਰਾਂ ਦੇ ਸਹਾਰੇ ਵੀ ਉੱਥੇ ਚੱਲ ਰਹੀ ਆ ਕਿ ਇਹ ਮਾਡਲ ਜਿਹੜਾ ਆਪਣਾ ਪੇਸ਼ ਕਰਦੇ ਆ ਤਾਂ ਜਿਹੜੀ ਪੰਜਾਬ ਦੇ ਮਾਡਲ ਦੀ ਅਸਲ ਤਸਵੀਰ ਆ ਉਹ ਵੀ ਦਿਖਾ ਦਈਏ।
ਬਿਲਕੁਲ। ਹੂੰ, ਬਿਲਕੁਲ। ਇੱਥੋਂ ਵਾਲੀ ਚੀਜ਼ ਦੀ ਐਗਜ਼ਾਮਪਲ ਬਣਨੀ ਸੀ, ਉਹ ਉੱਥੇ ਬਣ ਗਈ।
ਇਸ ਕਰਕੇ ਇਹ ਇੱਕ ਦੂਜੇ ਨਾਲ, ਹਾਂਜੀ, ਇੱਕ ਦੂਜੇ ਨਾਲ ਕਹਿ ਲਓ ਕਿ ਇਹਨਾਂ ਦੀ ਫਸਵੀਂ ਜਾਂ ਉਲਝਵੀਂ ਲੜਾਈ ਆ ਰਾਜਨੀਤਿਕ ਤੌਰ ਤੇ ਜੀ।
ਹੂੰ। ਚਲੋ ਖੈਰ ਉਧਰ ਦੇ।